ਦੇਖੋ, ਆਨੰਦ ਜਿਹੜਾ ਆ ਨਾ, ਉਹ ਬਾਹਰ ਨਹੀਂ ਆ, ਆਨੰਦ ਸਾਡੇ ਅੰਦਰ ਆ। ਅਗਰ ਅਸੀਂ ਕਹੀਏ ਕਿ ਅਸੀਂ ਬਾਹਰੋਂ ਕਿਤੇ ਲੱਭਣ ਜਾਣਾ ਆ ਤੇ ਆਪਾਂ ਪੁੱਛੀਏ ਕਿਸੇ ਤੋਂ ਵੀ ਐਡਰੈਸ ਦਿਓ, ਆਨੰਦ ਕਿੱਥੇ ਮਿਲਦਾ ਆ, ਜਿਨ੍ਹਾਂ ਦੇ ਅੰਦਰ ਆਨੰਦ ਨਹੀਂ ਆ ਨਾ, ਉਹ ਸ਼ਿਮਲੇ ਜਾ ਕੇ ਵੀ ਲੜ ਪੈਂਦੇ ਆ। ਉੱਥੇ ਤੇ ਗਏ ਹੁੰਦੇ ਵੀ ਸੋਹਣੀਆਂ ਸੋਹਣੀਆਂ ਪਹਾੜੀਆਂ, ਬਹੁਤ ਮਜ਼ੇ ਆਉਣਗੇ, ਤੇ ਜਦੋਂ ਮਨ 'ਚ ਆਨੰਦ ਨਹੀਂ ਆ, ਜਾਂ ਘਰ ਵਾਲੀ ਨੇ ਕਹਿ ਦੇਣਾ ਜਾਂ ਘਰ ਵਾਲੇ ਨੇ ਕਹਿ ਦੇਣਾ, ਤੂੰ ਕਿਹਨੂੰ ਦੇਖਦੀ ਸੀ, ਤੂੰ ਕਿਹਨੂੰ ਦੇਖਦਾ ਸੀ, ਬਸ ਇਸੇ ਗੱਲ ਤੇ ਫਸਾਦ ਹੋ ਜਾਣਾ, ਕਰਕੇ ਮਨ 'ਚ ਆਨੰਦ ਨਹੀਂ ਹੈਗਾ। ਕਿਤੇ ਵੀ ਲੜ ਸਕਦੇ ਆ ਉਹ। ਜੇ ਮਨ ਵਿੱਚ ਆਨੰਦ ਨਹੀਂ ਹੈ, ਤੁਸੀਂ ਮੁਲਕ ਬਦਲ ਲਓ ਤਾਂ ਵੀ ਨਹੀਂ ਆਨੰਦ ਆਉਣਾ। ਤੁਹਾਨੂੰ ਆਨੰਦ ਕੈਨੇਡਾ ਜਾ ਕੇ ਨਹੀਂ ਆਉਣਾ, ਅਮਰੀਕਾ ਜਾ ਕੇ ਨਹੀਂ ਆਉਣਾ, ਆਨੰਦ ਤੁਹਾਡੇ ਅੰਦਰ ਆ। ਉਹਨੂੰ ਅੰਦਰੋਂ ਹੀ ਮਹਿਸੂਸ ਕਰੋ, ਅੰਦਰੋਂ ਹੀ ਉਹਨੂੰ ਜਗਾਓ। ਇਹ ਨਹੀਂ ਕਿ ਮੈਨੂੰ ਫਲਾਣੇ ਨੂੰ ਸੁਣ ਕੇ ਬਹੁਤ ਆਨੰਦ ਆਇਆ। ਹਾਂ, ਉਹਦੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਹੋ ਸਕਦੀਆਂ, ਉਹਦਾ ਸੁਭਾਅ ਤੁਹਾਨੂੰ ਚੰਗਾ ਲੱਗਾ ਹੋ ਸਕਦਾ, ਉਹਦੀਆਂ ਆਦਤਾਂ ਚੰਗੀਆਂ ਹੋ ਸਕਦੀਆਂ। ਹੁਣ ਉਹ ਵਿਅਕਤੀ ਖਤਮ ਹੋ ਗਿਆ ਤੇ ਇਹਦਾ ਮਤਲਬ ਮੁੜ ਕੇ ਤੇ ਤੁਹਾਨੂੰ ਕਦੀ ਆਨੰਦ ਹੀ ਨਹੀਂ ਆਊਗਾ। ਆਨੰਦ ਐਸਾ ਹੋਵੇ ਕਿ ਕਿਸੇ ਦੇ ਮੁੱਕਣ ਨਾਲ ਮੁੱਕੇ ਨਾ। ਹੁਣ ਜਿਹਨੂੰ ਦੇਖ ਕੇ ਆਨੰਦ ਆਉਂਦਾ ਸੀ, ਜਿਹਨੂੰ ਸੁਣ ਕੇ ਆਨੰਦ ਆਉਂਦਾ ਸੀ, ਉਹ ਦੁਨੀਆ ਨੂੰ ਛੱਡ ਕੇ ਚਲੇ ਗਿਆ, ਤਾਂ ਤੁਸੀਂ ਕੀ ਕਹੋਗੇ ਕਿ ਮੇਰਾ ਆਨੰਦ ਦੁਨੀਆ ਛੱਡ ਗਿਆ? ਆਨੰਦ ਉਨੀ ਦੇਰ ਤੁਹਾਡੇ ਅੰਦਰ ਰਹਿ ਸਕਦਾ ਜਿੰਨੀ ਦੇਰ ਤੱਕ ਤੁਸੀਂ ਜੀਂਦੇ ਆ। ਐਸਾ ਆਨੰਦ ਆਪਣੇ ਅੰਦਰ ਪੈਦਾ ਹੋਣ ਦਿਓ, ਉਹਨੂੰ ਵਧਣ ਦਿਓ, ਉਹਨੂੰ ਆਪਣੇ ਅੰਦਰੋਂ ਬਾਹਰ ਜ਼ਾਹਿਰ ਹੋਣ ਦਿਓ। ਆਨੰਦ ਲੱਭਣ ਦੇ ਲਈ ਹੱਥ ਪੱਲੇ ਬਾਹਰ ਨਾ ਮਾਰੋ। ਉਸ ਆਨੰਦ ਨੂੰ ਪਹਿਚਾਣੋ ਜਿਹੜਾ ਸਦਾ ਦਾ ਆ, ਸਦਾ ਤੋਂ ਆ, ਸਦਾ ਤੀਕਰ ਆ, ਉਹ ਪਰਮੇਸ਼ਵਰ ਵਿੱਚ ਆ। ਤੇ ਪਰਮੇਸ਼ਵਰ ਕਿੱਥੇ ਆ? ਕਹਿੰਦਾ, ਕੀ ਤੁਸੀਂ ਨਹੀਂ ਜਾਣਦੇ ਕਿ ਤੁਸੀਂ ਮੇਰੀ ਹੈਕਲ ਹੋ? ਤੇ ਪਰਮੇਸ਼ਵਰ ਕਿੱਥੇ ਆ? ਤੁਹਾਡੇ ਅੰਦਰ। ਤੇ ਜੇ ਪਰਮੇਸ਼ਵਰ ਤੁਹਾਡੇ ਅੰਦਰ, ਤੇ ਫਿਰ ਆਨੰਦ ਬਾਹਰ ਕਿੱਦਾਂ ਹੋ ਸਕਦਾ? ਸੋ ਚੰਗੀ ਸੋਚ ਤੇ ਚੰਗੇ ਵਿਚਾਰਾਂ ਵਾਲਾ ਵਿਅਕਤੀ ਹਮੇਸ਼ਾ ਆਨੰਦ ਵਿੱਚ ਰਹਿੰਦਾ ਆ। ਹਮੇਸ਼ਾ ਆਨੰਦ ਵਿੱਚ ਬਣੇ ਰਹਿਣ ਦੇ ਲਈ ਸਾਡੀਆਂ ਸੋਚਾਂ ਚੰਗੀਆਂ ਹੋਣੀਆਂ ਚਾਹੀਦੀਆਂ ਆ, ਸਾਡੇ ਵਿਚਾਰ ਚੰਗੇ ਹੋਣੇ ਚਾਹੀਦੇ ਆ। ਜੇ ਅਸੀਂ ਸੋਚੀਏ ਕਿ ਮੈਂ ਹਮੇਸ਼ਾ ਆਨੰਦ ਵਿੱਚ ਰਹਿਣਾ, ਤਾਂ ਪੁੱਠੀਆਂ ਜੁਗਤਾਂ ਲਾਈ ਜਾਵਾਂ, ਵਹਿਮ ਕਰੀ ਜਾਵਾਂ, ਲੜਾਈ ਵਾਲੀਆਂ ਸੋਚਾਂ, ਕਦੀ ਆਨੰਦ ਦੀ ਪ੍ਰਾਪਤੀ ਨਹੀਂ ਹੋ ਸਕਦੀ।
ਸੋ ਸਦਾ ਆਨੰਦ ਵਿੱਚ ਰਹਿਣ ਦੇ ਲਈ ਸਦਾ ਪੋਜ਼ਿਟਿਵ ਮਾਈਂਡ ਹੋਣਾ ਚਾਹੀਦਾ ਹੈ, ਪੋਜ਼ਿਟਿਵ ਥਿੰਕਿੰਗ ਹੋਣੀ ਚਾਹੀਦੀ ਹੈ, ਕਲੀਅਰ ਕੌਨਸ਼ੀਅਸਨੈਸ ਹੋਣੀ ਚਾਹੀਦੀ ਹੈ। ਹਾਲੇਲੂਇਆ। ਮੈਂ ਯਕੀਨ ਕਰਦੀ ਹਾਂ ਕਿ ਅੱਜ ਦੇ ਵਚਨ ਤੋਂ ਵੀ ਤੁਹਾਨੂੰ ਆਨੰਦ ਮਿਲਿਆ ਹੋਊਗਾ ਤੇ ਤੁਹਾਡੇ ਅੰਦਰ ਵੀ ਆਨੰਦ ਜਾਗ ਗਿਆ ਹੋਊਗਾ ਆਪਣਾ ਨਾਮ ਸੁਣ ਕੇ। ਤੇ ਮੈਂ ਪ੍ਰਾਰਥਨਾ ਕਰਦੀ ਹਾਂ ਕਿ ਪਰਮੇਸ਼ਵਰ ਤੁਹਾਡੇ ਜੀਵਨ ਦੇ ਵਿੱਚ ਸਦਾ ਦੇ ਆਨੰਦ ਨੂੰ ਖੋਲ ਦਵੇ ਔਰ ਤੁਸੀਂ ਸਦਾ ਆਨੰਦ ਵਿੱਚ ਬਣੇ ਰਹੋ। ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਬਣੀ ਰਹੇ। ਆਮੀਨ।